18 ਅਪ੍ਰੈਲ 2025 ਨੂੰ ਤੂਫਾਨ ਆਇਆ, ਜਿਹਨੇ ਕਿ ਕਾਫੀ ਨੁਕਸਾਨ ਕੀਤਾ। ਇਹ ਬਾਗੜੀਆਂ ਪਿੰਡ ਦੀ ਤਸਵੀਰ ਹੈ। ਇਹ ਲੁਧਿਆਣਾ ਤੋਂ ਗਾਂਹ ਨੂੰ ਜਿਸ ਤਰ੍ਹਾਂ ਜਾਓਗੇ, ਮੋਗਾ 'ਚ ਨੁਕਸਾਨ ਹੈ, ਸੰਗਰੂਰ 'ਚ, ਬਰਨਾਲਾ, ਪਟਿਆਲਾ, ਅੱਗੇ ਹਰਿਆਣੇ ਦੇ ਵਿੱਚ, ਦਿੱਲੀ, ਅੱਗੇ ਯੂਪੀ ਤੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਭਵਾਨੀਗੜ੍ਹ ਦੇ ਵਿੱਚ ਟਾਵਰ ਕਿਸੇ ਨੇ ਛੱਤ 'ਤੇ ਲਵਾਇਆ ਸੀ, ਟਾਵਰ ਡਿੱਗ ਪਿਆ, ਘਰ ਦਾ ਨੁਕਸਾਨ ਹੋਇਆ, ਨਾਲ ਦੇ ਘਰਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਸ਼ੈੱਡ ਪੱਟੇ ਗਏ, ਬਹੁਤ ਨੁਕਸਾਨ ਹੋਇਆ ਹਨੇਰੀ ਨੇ। ਇਹੋ ਜਿਹੇ ਫੋਨ ਵੀ ਆਏ ਕਿ ਇਹੋ ਜਿਹੀ ਹਨੇਰੀ ਅਸੀਂ ਦੇਖੀ ਨਹੀਂ ਕਦੇ। ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਓਨੇ ਦਰਖਤ ਲੱਗਦੇ ਨਹੀਂ ਜਿੰਨਿਆਂ ਨੇ ਪੱਟ ਤੇ। ਦੇਖੋ, ਖੇਤੀ ਦੇ ਵਿੱਚ ਸਾਨੂੰ ਇਹ ਪੜ੍ਹਾਇਆ ਜਾਂਦਾ ਹੈ ਕਿ ਅਸੀਂ ਇੱਕ ਹਵਾ ਰੋਕੂ ਦੀਵਾਰ ਖੇਤਾਂ 'ਚ ਬਣਾਉਣੀ ਹੁੰਦੀ ਹੈ। ਖਾਸ ਤੌਰ 'ਤੇ ਫਲਦਾਰ ਬੂਟਿਆਂ ਦੇ ਲਈ ਖੇਤਾਂ ਦੇ ਪਾਸੇ ਇੱਕ ਦਰਖਤਾਂ ਦੀ ਜਿਹੜੀ ਹੈਗੀ ਦੀਵਾਰ ਖੜ੍ਹੀ ਕੀਤੀ ਜਾਂਦੀ ਹੈ। ਸਾਡੇ ਇੱਥੇ ਸੜਕਾਂ, ਨਹਿਰਾਂ ਅਤੇ ਕੱਸੀਆਂ ਦੇ ਪਾਸੇ ਦਰਖਤ ਲੱਗੇ ਹੁੰਦੇ ਆ, ਜਿਹੜੇ ਕਿ ਕੁਦਰਤੀ ਤੌਰ 'ਤੇ ਹਵਾ ਨੂੰ ਰੋਕਣ ਦਾ ਕੰਮ ਕਰਦੇ ਆ। ਮਤਲਬ ਕਿ ਜੇਕਰ ਤੁਹਾਡੇ ਦਰਖਤ ਲੱਗੇ ਹੋਣ ਸੜਕਾਂ ਦੇ ਉੱਤੇ, ਨਦੀਆਂ ਦੇ ਉੱਤੇ, ਤਾਂ ਕੁਦਰਤੀ ਤੌਰ 'ਤੇ ਹਵਾ ਦੀ ਸਪੀਡ ਨੂੰ ਘੱਟ ਕਰਨ ਲਈ ਇੱਕ ਦੀਵਾਰ ਦਾ ਕੰਮ ਕਰਦੇ ਆ। ਜੇਕਰ ਇਹੋ ਜਿਹੀਆਂ ਤੂਫਾਨੀ ਹਵਾਵਾਂ ਤੋਂ ਬਚਣਾ ਹੈ ਤਾਂ ਸਾਨੂੰ ਦੁਬਾਰਾ ਤੋਂ ਸੜਕਾਂ, ਨਦੀਆਂ ਦੇ ਕਿਨਾਰੇ ਇਹ ਦੀਵਾਰ ਮਜ਼ਬੂਤ ਕਰਨੀ ਪਏਗੀ। ਮਤਲਬ ਕਿ ਜਿੰਨੀਆਂ ਵੀ ਸਾਡੀਆਂ ਸੜਕਾਂ ਨੇ, ਜਿੰਨੀਆਂ ਵੀ ਸਾਡੀਆਂ ਇਹ ਨਹਿਰਾਂ ਨੇ, ਕੱਸੀਆਂ ਨੇ, ਉਹਨਾਂ ਦੇ ਪਾਸੇ ਦਰਖਤ, ਸੰਘਣੇ ਦਰਖਤ ਲੱਗਣੇ ਚਾਹੀਦੇ ਹੈ, ਤਾਂ ਉਹ ਹਵਾ ਦੀ ਸਪੀਡ ਨੂੰ ਘੱਟ ਕਰਨਗੇ ਅਤੇ ਹਵਾ ਦੀ ਜਿਹੜੀ ਮਾਰੂ ਸਪੀਡ ਹੈ, ਉਹ ਤੋਂ ਬਚਿਆ ਜਾ ਸਕਦਾ ਹੈ। ਜੇ ਕਿਸੇ ਨੂੰ ਇਸ 'ਤੇ ਵਿਸ਼ਵਾਸ ਨਹੀਂ, ਲਿਟਰੇਚਰ ਚੱਕ ਕੇ ਦੇਖ ਲਓ। ਹਵਾ ਦੀ ਤੂਫਾਨੀ ਸਪੀਡ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਦਰਖਤ ਲਾਓ ਵੱਧ ਤੋਂ ਵੱਧ।